ਤਾਂ ਸਾਡਾ ਅੱਜ ਦਾ ਟੌਪਿਕ ਹੈ ਪੰਜਾਬ ਦੇ ਗੁਰਦੁਆਰੇ। ਅਸੀਂ ਪੰਜਾਬ ਜੀਕੇ ਦੇ ਵਿੱਚ ਜਿਹੜਾ ਅੱਜ ਪੰਜਾਬ ਦੇ ਗੁਰਦੁਆਰਿਆਂ ਦੇ ਬਾਰੇ ਜਿਹੜਾ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਗੁਰਦੁਆਰਾ ਸਾਹਿਬ ਨੇ, ਓਕੇ, ਔਰ ਕਿੱਥੇ ਨੇ ਔਰ ਉਸ ਦੇ ਨਾਲ ਕਿਸ ਗੁਰੂ ਸਾਹਿਬਾਨ ਦਾ ਸੰਬੰਧ ਹੈ ਜਾਂ ਕੀ ਉਸ ਦੀ ਜਿਹੜੀ ਹੈ ਸਿੱਖ ਧਰਮ ਦੇ ਵਿੱਚ ਕੀ ਮਹੱਤਤਾ ਹੈ, ਉਹ ਜਿਹੜਾ ਉਸ ਬਾਰੇ ਅਸੀਂ ਅੱਜ ਪੜਾਂਗੇ। ਤੇ ਸਭ ਤੋਂ ਪਹਿਲਾਂ ਸਾਡੇ ਕੋਲ ਅੱਜ ਜਿਹੜਾ ਹੈ ਉਹ ਕਰਾਂਗੇ ਪਹਿਲਾ ਗੁਰਦੁਆਰਾ, ਗੁਰਦੁਆਰਾ ਕੰਧ ਸਾਹਿਬ। ਤਾਂ ਗੁਰਦੁਆਰਾ ਕੰਧ ਸਾਹਿਬ ਦੇ ਬਾਰੇ ਅਸੀਂ ਜਿਹੜਾ ਵਾ ਪੜਾਂਗੇ ਸਭ ਤੋਂ ਪਹਿਲਾਂ। ਤਾਂ ਗੁਰਦੁਆਰਾ ਕੰਧ ਸਾਹਿਬ, ਗੁਰਦੁਆਰਾ ਕੰਧ ਸਾਹਿਬ ਜਿਹੜਾ ਹੈ ਇਹ ਗੁਰਦਾਸਪੁਰ ਜ਼ਿਲ੍ਹੇ ਦੇ ਜਿਹੜਾ ਵਾ ਸ਼ਹਿਰ ਬਟਾਲਾ, ਯਾਨੀ ਕਿ ਜਿਹੜਾ ਹੈ ਕਿੰਨੇ ਜ਼ਿਲ੍ਹੇ ਨੇ ਪੰਜਾਬ ਦੇ? ਤੇਈ, ਤੇ ਤੇਈਆਂ ਦੇ ਵਿੱਚੋਂ ਜੇਕਰ ਅਸੀਂ ਗੱਲ ਕਰੀਏ ਗੁਰਦਾਸਪੁਰ ਜ਼ਿਲ੍ਹੇ ਦੀ, ਤਾਂ ਇਸ ਜਿਹੜਾ ਹੈ ਇਸ ਦਾ ਇੱਕ ਸ਼ਹਿਰ ਹੈ ਬਟਾਲਾ, ਤੇ ਕਾਫੀ ਪੁਰਾਣਾ ਸ਼ਹਿਰ ਹੈ। ਸ਼ੁਰੂ ਤੋਂ ਅਸੀਂ ਦੇਖਿਆ ਜਾਈਏ ਤਾਂ ਜਿਹੜਾ ਹੈ ਬਟਾਲਾ ਸ਼ਹਿਰ ਵਿੱਚ ਸਥਿਤ ਹੈ ਇਹ ਗੁਰਦੁਆਰਾ ਸਾਹਿਬ, ਯਾਨੀ ਕਿ ਕੰਧ ਸਾਹਿਬ। ਇਸ ਸਥਾਨ ਤੇ ਕੀ ਸੀਗਾ? ਗੁਰੂ ਨਾਨਕ ਦੇਵ ਜੀ, ਯਾਨੀ ਕਿ ਇਸ, ਇਸ ਸਥਾਨ ਨੂੰ ਸਿੱਖ ਧਰਮ ਦੇ ਪਹਿਲੇ ਗੁਰੂ ਸਾਹਿਬਾਨ ਕੌਣ ਸਨ? ਸ਼੍ਰੀ ਗੁਰੂ ਨਾਨਕ ਦੇਵ ਜੀ, ਠੀਕ ਹੈ, ਦੀ ਚਰਨ ਛੋਹ ਜਿਹੜੀ ਹੈ ਉਹ ਇਸ ਭੂਮੀ ਨੂੰ ਪ੍ਰਾਪਤ ਹੈ। ਕਿੱਥੋਂ ਦੀ ਨੂੰ? ਬਟਾਲੇ ਦੀ ਨੂੰ। ਹੁਣ ਇੱਕ ਗੱਲ ਸੁਣੋ, ਆਪਾਂ ਗੁਰੂ ਨਾਨਕ ਦੇਵ ਜੀ ਕੀਤੇ ਸੀ ਤੇ ਉਸ ਦੇ ਵਿੱਚ ਕੀ ਸੀਗਾ? ਆਪਾਂ ਪੜ੍ਹਿਆ ਸੀਗਾ ਵਿਆਹ ਤੇ ਬੱਚੇ, ਹਨਾ? ਵਿਆਹ ਤੇ ਬੱਚੇ ਇੱਕ ਆਪਾਂ ਹੈਡਿੰਗ ਕੀਤਾ ਸੀ ਗੁਰੂ ਜੀ ਦੇ ਜੀਵਨ ਦੇ ਬਾਰੇ, ਤਾਂ ਉਸ ਦੇ ਵਿੱਚ ਕਿਹਾ ਗਿਆ ਸੀਗਾ ਕਿ, ਕਿ ਉਹਨਾਂ ਦਾ ਜਿਹੜਾ ਵਿਆਹ ਵਾ ਕਿੱਥੇ ਹੁੰਦਾ ਹੈ, ਤਾਂ ਉਹਨਾਂ ਦਾ ਵਿਆਹ ਹੋਇਆ ਸੀਗਾ ਬਟਾਲਾ ਵਿਖੇ, ਹਨਾ? ਬਟਾਲਾ ਵਿਖੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੈ। ਤੇ ਯਾਨੀ ਕਿ ਗੁਰੂ ਜੀ ਨਾਲ ਇਹ ਕਿਵੇਂ ਸੰਬੰਧ ਹੈ ਇਸ ਜਗ੍ਹਾ ਦਾ? ਤਾਂ ਇਹਨਾਂ ਦੇ ਜਿਹੜੇ ਸਹੁਰੇ ਸਨ ਉਹ ਜਿਹੜੇ ਸੀਗੇ ਬਟਾਲਾ ਦੇ ਸਨ, ਓਕੇ, ਠੀਕ ਹੈ। ਔਰ ਜਿਹੜਾ ਸੀਗਾ ਇਸ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਉਸ ਥਾਂ ਤੇ ਬਣਾਇਆ ਗਿਆ ਹੈ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਜਿਹੜੀ ਬਰਾਤ ਹੈ, ਠੀਕ ਹੈ, ਬਰਾਤ ਨੇ ਵਿਆਹ ਤੋਂ ਪਹਿਲਾਂ ਆਰਾਮ ਕੀਤਾ ਸੀ, ਉਸ ਜਗ੍ਹਾ ਤੇ ਹੈ। ਔਰ ਮੂਲ ਚੰਦ ਦੀ ਸੁਪੁੱਤਰੀ ਸਨ, ਯਾਨੀ ਕਿ ਇਹ ਗੁਰੂ ਨਾਨਕ ਦੇਵ ਜੀ ਸਹੁਰਾ ਸਨ, ਔਰ ਇਹਨਾਂ ਨੇ ਬ੍ਰਾਹਮਣ ਪੁਜਾਰੀਆਂ ਨੂੰ ਗੁਰੂ ਜੀ ਨਾਲ ਜਿਹੜਾ ਸੀ ਵਿਆਹ ਦੀਆਂ ਸਹੀ ਰਸਮਾਂ ਬਾਰੇ ਜਿਹੜਾ ਸੀ ਵਿਚਾਰ ਕਰਨ ਦਾ ਪ੍ਰਬੰਧ ਕੀਤਾ ਸੀਗਾ ਇਸ ਜਗ੍ਹਾ ਦੇ ਉੱਪਰ, ਓਕੇ। ਇਹ ਤਾਂ ਇਹ ਜਿਹੜਾ ਹੈ ਪਹਿਲਾ ਗੁਰਦੁਆਰਾ ਸਾਹਿਬ, ਜੇਕਰ ਅਸੀਂ ਗੱਲ ਕਰੀਏ ਗੁਰਦੁਆਰਾ ਕੰਧ ਸਾਹਿਬ, ਤੇ ਇਹ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਪਹਿਲੇ ਗੁਰੂ ਗੁਰੂ ਸਾਹਿਬਾਨ ਦੇ ਨਾਲ ਜਿਹੜੇ ਨੇ ਇਹ ਸੰਬੰਧਿਤ ਹੈ। ਨੈਕਸਟ ਜਿਹੜਾ ਸਾਡੇ ਕੋਲ ਸੈਕਿੰਡ ਹੈ, ਤਾਂ ਸੈਕਿੰਡ ਗੁਰਦੁਆਰਾ ਕਿਹੜਾ ਹੈ? ਗੁਰਦੁਆਰਾ ਬੇਰ ਸਾਹਿਬ। ਗੁਰਦੁਆਰਾ ਕਿਹੜਾ ਹੈ? ਬੇਰ ਸਾਹਿਬ। ਤੇ ਆਪਾਂ ਜੇਕਰ ਅਸੀਂ ਗੱਲ ਕਰੀਏ ਇੱਥੇ ਵੀ ਤਾਂ ਗੁਰੂ ਨਾਨਕ ਦੇਵ ਜੀ ਨਾਲ ਹੀ ਸੰਬੰਧਿਤ ਹੈ ਬੇਰ ਸਾਹਿਬ ਗੁਰਦੁਆਰਾ ਵੀ। ਕਿਵੇਂ? ਤਾਂ ਗੁਰਦੁਆਰਾ ਬੇਰ ਸਾਹਿਬ ਪੰਜਾਬ ਦੇ ਸ਼ਹਿਰ ਜਿਹੜਾ ਹੈ ਸੁਲਤਾਨਪੁਰ ਲੋਧੀ, ਇਹ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਜਿਹੜਾ ਸਥਿਤ ਹੈ। ਔਰ ਇਹ ਗੁਰੂ ਘਰ ਸੁਲਤਾਨਪੁਰ ਲੋਧੀ ਦੇ ਲਹਿੰਦੇ ਪਾਸੇ ਯਾਨੀ ਕਿ ਪੱਛਮ ਵੱਲ ਜਿਹੜਾ ਇਹ ਸਥਿਤ ਹੈ। ਔਰ ਇਹ ਗੁਰੂ ਘਰ ਜਿਹੜਾ ਹੈ ਇਹ ਗੁਰੂ ਘਰ ਸਿੱਖ ਧਰਮ ਦੇ ਮੋਢੀ ਬਾਬਾ ਗੁਰੂ ਬਾਬਾ ਜਾਂ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਜਿਹੜੀ ਚਰਨ ਛੋਹ ਜਾਂ ਇੱਥੋਂ ਜਿਹੜੇ ਆ ਆਏ ਸਨ। ਹੁਣ ਇਹ ਇੱਥੇ ਵੀ ਕਿਵੇਂ ਸੰਬੰਧ ਸੀਗਾ? ਤਾਂ ਆਪਾਂ ਕੀਤਾ ਸੀਗਾ ਕਿ ਵਿਆਹ ਤੋਂ ਪਿੱਛੋਂ ਨੌਕਰੀ ਕਰਨਾ, ਹਨਾ। ਤਾਂ ਕੀ ਹੁੰਦਾ ਕਿ ਜਦੋਂ ਵਿਆਹ ਹੋ ਜਾਂਦਾ ਹੈ ਗੁਰੂ ਨਾਨਕ ਦੇਵ ਜੀ ਦਾ, ਤਾਂ ਉਹਨਾਂ ਦੀ ਜਿਹੜੀ ਭੈਣ ਸਨ ਬੀਬੇ ਬੀਬੀ ਨਾਨਕੀ ਜੀ, ਤਾਂ ਉਹਨਾਂ ਦਾ ਵਿਆਹ ਜਿਹੜਾ ਸੀ ਉਹ ਸੁਲਤਾਨਪੁਰ ਦੇ ਵਿੱਚ ਹੋਇਆ ਸੀਗਾ, ਠੀਕ ਹੈ। ਔਰ ਜਿਹੜੇ ਸੀਗੇ ਜੈ ਰਾਮ ਜੀ ਉਹਨਾਂ ਦੇ ਪਤੀ ਸਨ। ਤਾਂ ਜਿਹੜਾ ਸੀਗਾ ਉਹਨਾਂ ਵਾਸਤੇ ਉਹਨਾਂ ਨੇ ਜਿਹੜੀ ਸੀਗੀ ਗੁਰੂ ਨਾਨਕ ਦੇਵ ਜੀ ਲਈ ਇੱਥੇ ਨੌਕਰੀ ਦੇਖੀ ਸੀ। ਕਿਹਦੇ ਵਿੱਚ? ਸੁਲਤਾਨਪੁਰ ਲੋਧੀ ਦੇ ਵਿੱਚ, ਲੋਧੀ ਦੇ ਮੋਦੀ ਖਾਨੇ ਦੇ ਵਿੱਚ। ਔਰ ਇੱਥੇ ਜਿਹੜਾ ਵਾ ਕੀ ਹੁੰਦਾ ਹੈ ਕਿ ਫਿਰ ਇੱਥੇ ਜਿਹੜਾ ਵਾ ਗੁਰੂ ਨਾਨਕ ਦੇਵ ਜੀ ਜਿਹੜੇ ਆ ਨੌਕਰੀ ਕਰਦੇ ਆ ਕਿਸ ਦੇ? ਦੌਲਤ ਖਾਨ ਲੋਧੀ ਦੇ ਮੋਦੀ ਖਾਨੇ ਵਿੱਚ ਨੌਕਰੀ ਕਰਦੇ ਆ, ਹਿਸਾਬ ਕਿਤਾਬ ਦੇਖਦੇ ਆ। ਔਰ ਇੱਥੇ ਹੀ ਗੁਰੂ ਜੀ ਨੇ ਜਿਹੜਾ ਸੀਗਾ ਤੇਰਾਂ ਤੇਰਾਂ ਤੋਲਿਆਂ ਗਿਆਨ ਦੀ ਪ੍ਰਾਪਤੀ ਵਹੀ ਨਦੀ ਦੇ ਵਿੱਚ ਜਿਹੜੀ ਆ ਹੁੰਦੀ ਹੈ, ਉਹ ਵੀ ਸੁਲਤਾਨਪੁਰ ਲੋਧੀ ਦੇ ਵਿੱਚ ਹੁੰਦੀ ਹੈ। ਔਰ ਜਿਹੜਾ ਸੀਗਾ ਬੇਰ ਸਾਹਿਬ ਦੇਖਿਆ ਜਾਵੇ ਤੇ ਇਹ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਜਿਹੜਾ ਗੁਰਦੁਆਰਾ ਹੈ, ਕਿੱਥੇ? ਸੁਲਤਾਨਪੁਰ ਲੋਧੀ ਦੇ ਵਿੱਚ। ਇੱਥੇ ਗੁਰੂ ਜੀ ਨੇ ਤੇਰਾਂ ਤੇਰਾਂ ਤੋਲੀਆਂ, ਠੀਕ ਹੈ, ਔਰ ਜਿਹੜਾ ਸੀਗਾ ਵਹੀ ਨਦੀ ਵਿੱਚ ਇਸ਼ਨਾਨ ਕੀਤਾ ਤਾਂ ਗਿਆਨ ਦੀ ਪ੍ਰਾਪਤੀ ਵੀ ਇੱਥੇ ਹੀ ਹੁੰਦੀ ਹੈ ਗੁਰੂ ਨਾਨਕ ਦੇਵ ਜੀ ਨੂੰ। ਓਕੇ, ਨੈਕਸਟ ਜਿਹੜਾ ਸਾਡੇ ਕੋਲ ਆ ਜਾਂਦਾ ਹੈ, ਤਾਂ ਨੈਕਸਟ ਹੈ ਸਾਡੇ ਕੋਲ ਗੁਰਦੁਆਰਾ ਸਾਹਿਬ, ਗੁਰਦੁਆਰਾ ਚੁਬਾਰਾ ਸਾਹਿਬ। ਗੁਰਦੁਆਰਾ ਕਿਹੜਾ ਹੈ? ਚੁਬਾਰਾ ਸਾਹਿਬ ਜਿਹੜਾ ਹੈ। ਗੁਰਦੁਆਰਾ ਚੁਬਾਰਾ ਸਾਹਿਬ ਦੇ ਬਾਰੇ ਹੁਣ ਅਸੀਂ ਗੱਲ ਕਰਦੇ ਹਾਂ। ਤਾਂ ਗੁਰਦੁਆਰਾ ਚੁਬਾਰਾ ਸਾਹਿਬ ਪੰਜਾਬ ਦੇ ਜ਼ਿਲ੍ਹਾ ਕਿੱਥੇ ਹੈ? ਤਰਨਤਾਰਨ, ਠੀਕ ਹੈ। ਪੰਜਾਬ ਦਾ ਜ਼ਿਲ੍ਹਾ ਤਰਨਤਾਰਨ ਜ਼ਿਲ੍ਹੇ ਦੇ ਸ਼ਹਿਰ ਗੋਇੰਦਵਾਲ ਵਿਖੇ ਜਿਹੜਾ ਇਹ ਇੱਕ ਇਤਿਹਾਸਿਕ ਗੁਰੂ ਘਰ ਹੈ ਔਰ ਇਹ ਗੁਰੂ ਘਰ ਗੁਰੂ ਅਮਰਦਾਸ ਜੀ ਦਾ ਨਿਵਾਸ ਅਸਥਾਨ ਹੈ, ਠੀਕ ਹੈ। ਇਹ ਦੇਖੋ ਗੋਇੰਦਵਾਲ ਸਾਹਿਬ, ਤਾਂ ਗੋਇੰਦਵਾਲ ਸਾਹਿਬ ਕਿਹੜੇ ਗੁਰੂ ਸਾਹਿਬਾਨ ਜਿਹੜੇ ਆ ਰਹੇ ਸੀਗੇ? ਤਾਂ ਗੁਰੂ ਅਮਰਦਾਸ ਜੀ, ਸਿੱਖ ਧਰਮ ਦੇ ਤੀਜੇ ਗੁਰੂ। ਓਕੇ, ਦੂਜੇ ਗੁਰੂ ਖਡੂਰ ਸਾਹਿਬ ਦੇ ਵਿੱਚ ਸਨ ਔਰ ਤੀਜੇ ਗੋਇੰਦਵਾਲ ਦੇ ਵਿੱਚ। ਓਕੇ, ਨਿਵਾਸ ਸਥਾਨ ਸੀ। ਚੁਬਾਰਾ ਸਾਹਿਬ ਬਿਆਸ ਦਰਿਆ ਦੇ ਕੰਢੇ ਉੱਪਰ ਵਸੇ ਨਗਰ ਗੋਇੰਦਵਾਲ ਵਿੱਚ ਜਿਹੜਾ ਸਥਿਤ ਹੈ ਔਰ ਇਸ ਜਗ੍ਹਾ ਦੇ ਉੱਪਰ ਹੀ ਗੁਰੂ ਰਾਮਦਾਸ ਸਾਹਿਬ ਤੇ ਗੁਰੂ ਅਮਰਦਾਸ ਜੀ ਦੀ ਸੁਪੁੱਤਰੀ ਬੀਬੀ ਭਾਨੀ ਦਾ ਵਿਆਹ ਵੀ ਇੱਥੇ ਹੀ ਹੋਇਆ। ਯਾਨੀ ਕਿ ਗੁਰੂ ਰਾਮਦਾਸ ਜੀ ਜਿਹੜੇ ਸੀਗੇ ਆ ਗਏ ਸੀ ਨਾ ਇੱਕ ਜੱਥੇ ਦੇ ਨਾਲ ਕਿੱਥੇ? ਗੋਇੰਦਵਾਲ। ਔਰ ਇੱਥੇ ਜਿਹੜਾ ਆ ਕੇ ਇਹਨਾਂ ਨੇ ਜਿਹੜਾ ਸੀਗਾ ਜਿਹੜਾ ਸੀ ਆਪਣਾ ਗੁਰੂ ਬਣਾ ਲਿਆ ਸੀ। ਕਿਹਨਾਂ ਨੂੰ? ਗੁਰੂ ਅਮਰਦਾਸ ਜੀ ਨੂੰ। ਓਕੇ, ਦਿਨ ਰਾਤ ਉਹਨਾਂ ਦੀ ਸੇਵਾ ਕਰਦੇ ਔਰ ਇਹਨਾਂ ਦੀ ਜਿਹੜਾ ਸੀਗਾ ਇਹਨਾਂ ਦੇ ਗੁਣਾਂ ਤੋਂ ਪ੍ਰਭਾਵਿਤ ਹੋ ਕੇ ਗੁਰੂ ਅਮਰਦਾਸ ਜੀ ਨੇ ਆਪਣੀ ਜਿਹੜੀ ਛੋਟੀ ਪੁੱਤਰ ਸੀ ਬੀਬੀ ਭਾਨੀ ਜੀ ਦਾ ਵਿਆਹ ਕਿਹਨਾਂ ਨਾਲ ਕਰ ਦਿੱਤਾ ਸੀਗਾ? ਬਾਬਾ ਯਾਨੀ ਕਿ ਸ਼੍ਰੀ ਗੁਰੂ ਰਾਮਦਾਸ ਜੀ ਨਾਲ। ਔਰ ਸ਼੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਸੀ ਭਾਈ ਜੇਠਾ ਜੀ। ਓਕੇ, ਤਾਂ ਇਵੇਂ ਕਰਕੇ ਜਿਹੜਾ ਵਾ ਇੱਥੇ ਹੀ ਜਿਹੜਾ ਵਿਆਹ ਹੋਇਆ ਔਰ ਇੱਥੇ ਹੀ ਰਹਿੰਦੇ ਆ। ਗੁਰੂ ਅਮਰਦਾਸ ਜੀ ਨੇ ਜਿਹੜਾ ਸੀ ਬਾਈ ਮੰਜੀਆਂ, ਜੋ ਕਿ ਬਾਈ ਪ੍ਰਚਾਰਕ ਜਿਨ੍ਹਾਂ ਨੂੰ ਮੰਜੀਆਂ ਕਿਹਾ ਜਾਂਦਾ, ਉਹਨਾਂ ਦੀ ਸਥਾਪਨਾ ਵੀ ਇੱਥੇ ਕੀਤੀ। ਓਕੇ, ਔਰ ਗੁਰੂ ਅਮਰਦਾਸ ਜੀ ਨੇ ਜੀ ਤੇ ਗੁਰੂ ਰਾਮਦਾਸ ਜੀ ਇੱਥੇ ਹੀ ਜੋਤੀ ਜੋਤ ਸਮਾਏ। ਜੇਕਰ ਅਸੀਂ ਗੱਲ ਕਰੀਏ ਸ਼੍ਰੀ ਗੁਰੂ ਰਾਮ ਅਮਰਦਾਸ ਜੀ ਔਰ ਸ਼੍ਰੀ ਗੁਰੂ ਰਾਮਦਾਸ ਜੀ ਜੋਤੀ ਜੋਤ ਵੀ ਇੱਥੇ ਸਮਾਏ, ਯਾਨੀ ਕਿ ਤੀਸਰੇ ਤੇ ਚੌਥੇ ਗੁਰੂ ਸਾਹਿਬਾਨ। ਇਸ ਸਥਾਨ ਤੋਂ ਹੀ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ, ਠੀਕ ਹੈ, ਕਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਕਰਨ ਸਮੇਂ ਬਾਬਾ ਮੋਹਨ ਤੋਂ ਜਿਹੜੀਆਂ ਸੀਗੀਆਂ ਉਹ ਕੀ ਲਈਆਂ ਸਨ? ਪੋਥੀਆਂ ਲਈਆਂ ਸਨ। ਪੋਥੀਆਂ ਪ੍ਰਾਪਤ ਕੀਤੀਆਂ ਸੀ ਕਿੰਨਾਂ ਨੇ? ਗੁਰੂ ਅਰਜਨ ਦੇਵ ਜੀ ਨੇ। ਓਕੇ, ਤਾਂ ਓਕੇ ਤਾਂ ਗੁਰੂ ਅਰਜਨ ਦੇਵ ਜੀ ਨੇ ਜਿਹੜੀਆਂ ਸੀ ਪੋਥੀਆਂ ਲਈਆਂ ਸੀ। ਔਰ ਬਾਬਾ ਮੋਹਨ ਤੇ ਮੋਹਰੀ ਜੀ ਕਿੰਨਾਂ ਦੇ ਪੁੱਤਰ ਸਨ? ਗੁਰੂ ਅਮਰਦਾਸ ਜੀ ਦੇ। ਓਕੇ, ਔਰ ਇਹ ਇਤਿਹਾਸਿਕ ਧਰੋਹਰ ਜਿਹੜਾ ਸੀ ਗੁਰੂ ਅਮਰਦਾਸ ਸਾਹਿਬ ਦਾ ਘਰ ਸੀ, ਜਿੱਥੇ ਗੁਰੂ ਅਰਜਨ ਦੇਵ ਦਾ ਜਿਹੜਾ ਸੀ ਜਨਮ ਹੋਇਆ ਸੀ। ਔਰ ਗੁਰੂ ਅਰਜਨ ਦੇਵ ਜੀ ਦਾ ਜਨਮ ਵੀ ਜਿਹੜਾ ਉਹ ਇੱਥੇ ਹੀ ਹੁੰਦਾ ਹੈ, ਗੋਇੰਦਵਾਲ ਸਾਹਿਬ ਦੇ ਵਿੱਚ ਹੀ। ਔਰ ਇੱਥੇ ਗੁਰੂ ਅਮਰਦਾਸ ਜੀ ਨੇ ਜਿਹੜਾ ਸੀ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਵੀ ਸੌਂਪੀ, ਜਾਣੀ ਕਿ ਬਿਰਾਜਮਾਨ ਕੀਤਾ। ਔਰ ਇਸੇ ਜਗ੍ਹਾ ਉੱਪਰ ਗੁਰੂ ਅਰਜਨ ਦੇਵ ਜੀ ਦੇ ਸਮੇਂ ਦਾ ਪੁਰਾਣਾ ਖੂਹ ਅਤੇ ਬੀਬੀ ਭਾਨੀ ਜੀ ਦੁਆਰਾ ਜਿਹੜੇ ਸੀਗੇ ਵਰਤੇ ਜਾਂ ਗਏ ਚੁੱਲ੍ਹੇ ਵੀ ਇਸ ਜਗ੍ਹਾ ਦੀ ਖੁਦਾਈ ਦੇ ਵਿੱਚ ਜਿਹੜੇ ਆ ਉਹ ਪ੍ਰਾਪਤ ਹੋਏ ਆ। ਓਕੇ, ਤਾਂ ਇਹ ਆ ਕਿਹੜਾ ਗੁਰਦੁਆਰਾ ਸਾਹਿਬ? ਗੁਰਦੁਆਰਾ ਚੁਬਾਰਾ ਸਾਹਿਬ ਕਿੱਥੇ ਆ? ਗੋਇੰਦਵਾਲ ਸਾਹਿਬ ਦੇ ਵਿੱਚ ਜਿਹੜਾ ਇਹ ਸਥਿਤ ਹੈ। ਔਰ ਇਸ ਦੇ ਵਿੱਚ ਇੱਕ ਖੂਹ ਹੈ, ਠੀਕ ਹੈ, ਉਹ ਜੋ ਹੁਣ ਹੁਣ ਤਾਂ ਸੁੱਕ ਚੁੱਕਾ ਪਰ ਉਸ ਸਮੇਂ ਦਾ ਹੈ ਪੁਰਾਣਾ ਖੂਹ। ਓਕੇ, ਨੈਕਸਟ ਜਿਹੜਾ ਹੈ ਤਾਂ ਨੈਕਸਟ ਹੈ ਗੁਰਦੁਆਰਾ ਬੌਲੀ ਸਾਹਿਬ। ਗੁਰਦੁਆਰਾ ਕਿਹੜਾ? ਬੌਲੀ ਸਾਹਿਬ। ਓਕੇ, ਤਾਂ ਪੰਜਾਬ ਜਿਹੜਾ ਸੀਗਾ, ਠੀਕ ਹੈ, ਪੰਜਾਬ ਦੇ ਵਿੱਚ ਇੱਕ ਗੁਰਦੁਆਰਾ ਕਿੱਥੇ ਸਥਿਤ ਹੈ? ਤਾਂ ਗੁਰਦੁਆਰਾ ਬੌਲੀ ਸਾਹਿਬ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਗੋਇੰਦ ਸਾਹਿਬ ਗੋਇੰਦਵਾਲ ਸਾਹਿਬ ਕਸਬੇ ਦੇ ਵਿੱਚ ਜਿਹੜਾ ਇੱਕ ਸਿੱਖ ਧਰਮ ਸਥਾਨ ਹੈ, ਠੀਕ ਹੈ, ਉਹ ਓਕੇ। ਤੇ ਇਹ ਤਰਨਤਾਰਨ ਤੋਂ ਕੋਈ ਪੱਚੀ ਕਿਲੋਮੀਟਰ ਦੂਰ ਅਤੇ ਅੰਮ੍ਰਿਤਸਰ ਜੰਕਸ਼ਨ ਤੋਂ ਅਠਤਾਲੀ ਯਾਨੀ ਕਿ ਅਠਤਾਲੀ ਕਿਲੋਮੀਟਰ ਦੂਰੀ ਤੇ ਜਿਹੜਾ ਇਹ ਸਥਿਤ ਆ ਬੌਲੀ ਸਾਹਿਬ, ਯਾਨੀ ਕਿ ਇਹ ਵੀ ਕਿੱਥੇ ਹੈ? ਗੋਇੰਦਵਾਲ ਸਾਹਿਬ ਦੇ ਵਿੱਚ ਹੀ ਹੈ। ਔਰ ਇਸ ਅਸਥਾਨ ਇਹ ਅਸਥਾਨ ਕੀ ਆ? ਅੱਠ ਸਿੱਖ ਗੁਰੂਆਂ ਦੀ ਧਰਨਛੋਹ ਪ੍ਰਾਪਤ ਹੈ। ਪਹਿਲੇ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਸਮੇਂ ਇੱਥੇ ਆਏ ਔਰ ਗੁਰੂ ਅਮਰਦਾਸ ਜੀ ਨੇ ਇਸ ਸਥਾਨ ਤੇ ਇੱਕ ਜਿਹੜਾ ਵਾ ਬਾਉਲੀ ਦਾ ਨਿਰਮਾਣ ਕਰਵਾਇਆ। ਕਿੰਨਾਂ ਵਾਸਤੇ? ਸਿੱਖਾਂ ਦੇ ਸੰਗਠਨ ਲਈ, ਸਿੱਖਾਂ ਨੂੰ ਸੰਗਠਿਤ ਕਰਨ ਦੇ ਲਈ। ਓਕੇ, ਨੈਕਸਟ ਜਿਹੜਾ ਸਾਡੇ ਕੋਲ ਆ ਜਾਂਦਾ ਹੈ ਗੁਰਦੁਆਰਾ ਗੁਰੂ ਕਾ ਬਾਗ। ਓਕੇ, ਗੁਰੂ ਕਾ ਬਾਗ। ਤਾਂ ਗੁਰਦੁਆਰਾ ਗੁਰੂ ਕੇ ਬਾਗ ਭਾਰਤ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ ਔਰ ਇਹ ਗੁਰੂ ਘਰ ਸਿੱਖ ਧਰਮ ਦੇ ਪੰਜ ਗੁਰੂ ਸਾਹਿਬਾਨਾਂ ਦੀ ਧਰਤੀ ਜਿਹੜੀ ਆ, ਚਰਨ ਛੋਹ ਧਰਤੀ ਇਹ ਜਿਹੜੀ ਹੈ ਕਿੱਥੇ? ਗੁਰੂ ਕਾ ਮਹਿਲ। ਓਕੇ, ਠੀਕ ਹੈ, ਅੰਮ੍ਰਿਤਸਰ ਦੇ ਵਿੱਚ ਹੈ ਇਹ ਸਥਿਤ ਗੁਰਦੁਆਰਾ। ਨੈਕਸਟ ਜਿਹੜਾ ਹੈ ਉਹ ਹੈ ਗੁਰੂ ਕੀ ਵਡਾਲੀ, ਯਾਨੀ ਕਿ ਗੁਰਦੁਆਰਾ ਗੁਰੂ ਕੀ ਵਡਾਲੀ। ਓਕੇ, ਤਾਂ ਗੁਰੂ ਕੀ ਵਡਾਲੀ ਜਿਹੜਾ ਗੁਰਦੁਆਰਾ ਹੈ, ਤਾਂ ਗੁਰਦੁਆਰਾ ਗੁਰੂ ਕੀ ਵਡਾਲੀ ਸਾਹਿਬ ਭਾਰਤ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਇਹ ਗੁਰਦੁਆਰਾ ਸਥਿਤ ਹੈ। ਔਰ ਇਸ ਅਸਥਾਨ ਯਾਨੀ ਕਿ ਇਸ ਸਥਾਨ ਅੰਮ੍ਰਿਤਸਰ ਤੋਂ ਜਿਹੜਾ ਵਾ ਇਹ ਨੌਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਆ। ਔਰ ਇਹ ਸਥਾਨ ਨੂੰ ਦੋ ਸਿੱਖ ਜਿਹੜਾ ਹੈ, ਠੀਕ ਹੈ, ਦੋ ਸਿੱਖ ਕੀ ਗੁਰੂਆਂ, ਜਿਹੜੇ ਦੋ ਸਿੱਖ ਗੁਰੂ ਕਿਹੜੇ ਨੇ? ਗੁਰੂ ਅਰਜਨ ਦੇਵ ਜੀ ਤੇ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਧਰਤੀ ਜਿਹੜੇ ਆ ਚਰਨ ਛੋਹ ਧਰਤੀ ਆ ਇਹ ਵਾਲੀ। ਓਕੇ, ਕਿਹੜੀ? ਗੁਰੂ ਕੀ ਵਡਾਲੀ ਅੰਮ੍ਰਿਤਸਰ ਦੇ ਵਿੱਚ ਹੈ ਇਹ ਸਥਾਨ। ਨੈਕਸਟ ਜੇਕਰ ਅਸੀਂ ਗੱਲ ਕਰੀਏ ਤਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ, ਠੀਕ ਹੈ। ਤਾਂ ਫਤਿਹਗੜ੍ਹ ਸਾਹਿਬ ਕੀ ਹੈ? ਸਭ ਨੂੰ ਪਤਾ ਹੋਵੇਗਾ, ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਫਤਿਹ ਸਿੰਘ, ਠੀਕ ਹੈ। ਓਕੇ, ਤਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਭਾਰਤੀ ਪੰਜਾਬ ਦੇ ਸ਼ਹਿਰ ਜਿਹੜਾ ਹੈ ਫਤਿਹਗੜ੍ਹ ਸਾਹਿਬ ਵਿੱਚ ਸਥਿਤ ਇੱਕ ਜਿਹੜਾ ਵਾ ਸਿੱਖ ਗੁਰਦੁਆਰਾ ਹੈ। ਓਕੇ, ਔਰ ਇਸ ਇਹ ਜਿਹੜਾ ਵਾ ਇਹ ਸਤਾਰਾਂ ਸੌ ਦਸ ਈਸਵੀ ਦੇ ਵਿੱਚ ਬੰਦਾ ਸਿੰਘ ਬਹਾਦਰ ਦੀ ਅਗਵਾਈ ਹੇਠ ਜਿਹੜਾ ਵਾ ਹੇਠ ਸ਼ਹਿਰ ਉੱਤੇ ਫਤਿਹ ਦੀ ਨਿਸ਼ਾਨੀ ਹੈ ਔਰ ਸਿੱਖਾਂ ਨੇ ਇਸ ਤੇ ਕਬਜ਼ਾ ਕਰ ਲਿਆ ਔਰ ਫਿਰੋਜ਼ ਸ਼ਾਹ ਤੁਗਲਕ ਦਾ ਬਣਾਇਆ ਕਿਲਾ ਮਲੇਰੀਆ ਮੇਟ ਮਲੀਆ ਮੇਟ ਜਿਹੜਾ ਉਹ ਕਰ ਦਿੱਤਾ। ਔਰ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਛੋਟੇ ਪੁੱਤਰਾਂ ਦੀ ਸ਼ਹਾਦਤ, ਜਿਨ੍ਹਾਂ ਨੂੰ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਜਿਹੜਾ ਸਰਹੰਦ ਦੇ ਫੌਜਦਾਰ ਵਜ਼ੀਰ ਖਾਨ ਨੇ ਜਿਹੜਾ ਸੀ ਕੰਧਾਂ ਵਿੱਚ ਜਿੰਦਾ, ਯਾਨੀ ਕਿ ਨੀਹਾਂ ਵਿੱਚ ਜਿੰਦਾ ਜਿਹੜਾ ਜਿਹੜਾ ਸੀ ਚਿਣਵਾ ਦਿੱਤਾ ਔਰ ਉਹਨਾਂ ਨੂੰ ਜਿਹੜਾ ਸੀਗਾ ਉਹਨਾਂ ਨੂੰ ਮਨਾਉਣ ਲਈ ਇੱਕ ਸ਼ਾਨਦਾਰ ਗੁਰਦੁਆਰੇ ਦਾ ਨਿਰਮਾਣ ਕੀਤਾ ਗਿਆ। ਕੀ ਕਹਿਣ ਦਾ ਭਾਵ ਹੈ, ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲਾ ਤੁਹਾਨੂੰ ਪਤਾ ਹੋਵੇਗਾ ਦਸੰਬਰ ਦੇ ਵਿੱਚ ਲੱਗਦਾ ਹੈ, ਹਨਾ? ਸ਼ਹੀਦੀ ਜੋੜ ਮੇਲਾ ਕਿਹਨਾਂ ਦੀ ਜਿਹੜੀ ਆ ਸ਼ਹਾਦਤ ਦੇ ਲਈ ਜਾਂ ਕਿਹਨਾਂ ਦੀ ਯਾਦ ਦੇ ਵਿੱਚ? ਤਾਂ ਗੁਰੂ ਸਾਹਿਬਾਨ ਦੇ ਛੋਟੇ ਸਾਹਿਬਜ਼ਾਦਿਆਂ ਦੀ, ਠੀਕ ਹੈ। ਗੁਰੂ ਸਾਹਿਬਾਨ ਦੇ ਛੋਟੇ ਜੋ ਸਾਹਿਬਜ਼ਾਦੇ ਸੀਗੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ, ਉਹਨਾਂ ਦੀ ਸ਼ਹੀਦੀ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਇਸ ਗੁਰਦੁਆਰਾ ਜਿਹੜਾ ਹੈ ਬਣਵਾਇਆ ਗਿਆ ਔਰ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ ਕਿ ਇਸ ਬੱਚਿਆਂ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਸਿੱਖ ਧਰਮ ਦੀ ਜਿਹੜੀ ਆ ਸਿੱਖ ਧਰਮ ਜਿਹੜਾ ਵਾ ਆਪਣਾ ਧਰਮ ਦੀ ਰਾਖੀ ਲਈ ਜਿਹੜਾ ਸੀ ਜਿੰਦਾ ਜਾਨਾਂ ਵਾਰ ਦਿੱਤੀਆਂ। ਓਕੇ, ਤਾਂ ਇਹ ਜਿਹੜਾ ਗੁਰਦੁਆਰਾ ਇੱਥੇ ਸ਼ਹੀਦੀ ਜੋੜ ਮੇਲਾ ਲੱਗਦਾ ਹੈ। ਕਿੱਥੇ? ਫਤਿਹਗੜ੍ਹ ਸਾਹਿਬ ਦੇ ਵਿੱਚ। ਓਕੇ, ਤਾਂ ਨੈਕਸਟ ਜਿਹੜਾ ਹੈ, ਤਾਂ ਨੈਕਸਟ ਸਾਡੇ ਕੋਲ ਆ ਜਾਂਦਾ ਹੈ ਗੁਰੂ ਕੀ ਵਡਾਲੀ, ਠੀਕ ਹੈ, ਸੌਰੀ ਗੁਰੂ ਕੀ ਵਡਾਲੀ ਹੋ ਗਿਆ। ਨੈਕਸਟ ਆ ਜਾਂਦਾ ਹੈ ਬਾਬਾ ਬਕਾਲਾ। ਬਾਬਾ ਬਕਾਲਾ, ਤਾਂ ਗੁਰਦੁਆਰਾ ਬਾਬਾ ਬਕਾਲਾ ਕੀ ਹੈ? ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਤੋਂ ਜਿਹੜਾ ਸੀਗਾ ਚਾਲੀ ਮੀਟਰ ਦੂਰੀ ਤੇ ਜਿਹੜਾ ਇਹ ਸਥਿਤ ਗੁਰਦੁਆਰਾ ਵਾ। ਔਰ ਇਸ ਪਿੰਡ ਦਾ ਪਹਿਲਾ ਨਾਮ ਕੀ ਸੀ? ਬਕਾਲਾ ਸੀ ਔਰ ਬਾਅਦ ਵਿੱਚ ਇਸ ਦਾ ਨਾਮ ਜਿਹੜਾ ਬਾਬਾ ਬਕਾਲਾ ਪੈ ਗਿਆ। ਇਸ ਸਥਾਨ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਛੇਵੇਂ ਗੁਰੂ ਸਾਹਿਬਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਤੇ ਜੇ ਅਸੀਂ ਬਾਬੇ ਬਕਾਲੇ ਦੀ ਗੱਲ ਕਰੀਏ ਤਾਂ ਜਦੋਂ ਸਿੱਖ ਧਰਮ ਦੇ ਅੱਠਵੇਂ ਗੁਰੂ ਸਾਹਿਬਾਨ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਜੋਤੀ ਜੋਤ ਸਮਾ ਗਏ, ਤਾਂ ਉਹਨਾਂ ਨੇ ਜਿਹੜਾ ਸੀਗਾ ਆਖਰੀ ਸ਼ਬਦ ਮੂੰਹ ਦੇ ਵਿੱਚੋਂ ਕੱਢੇ। ਜਦੋਂ ਉਹਨਾਂ ਦੇ ਕੋਲ ਇਹ ਪੁੱਛਿਆ ਗਿਆ ਕਿ ਅਗਲੇ ਗੁਰੂ ਕੌਣ ਹੋਣਗੇ, ਤਾਂ ਉਹਨਾਂ ਨੇ ਬੋਲਿਆ ਸੀ ਬਾਬਾ ਬਕਾਲਾ। ਤੇ ਜਦ ਕਿ ਇਹਦਾ ਪਹਿਲਾ ਨਾਮ ਤਾਂ ਬਕਾਲਾ ਹੀ ਸੀਗਾ, ਪਰ ਕੀ ਹੁੰਦਾ ਹੈ, ਜਦੋਂ ਗੁਰੂ ਹਰਕ੍ਰਿਸ਼ਨ ਜੀ ਨੇ ਜਿਹੜਾ ਸੀਗਾ ਬਾਬਾ ਬਕਾਲਾ ਬੋਲਿਆ, ਕਹਿਣ ਦਾ ਭਾਵ ਸੀ ਬਾਬੇ ਤੋਂ ਮਤਲਬ ਕਿ ਉਹਨਾਂ ਦੇ ਦਾਦਾ ਜੀ ਨੂੰ ਜਿਹੜੀ ਆ ਗੁਰਗੱਦੀ ਸੌਂਪੀ ਜਾਏ, ਯਾਨੀ ਕਿ ਜੋ ਉਹਨਾਂ ਦੇ ਪਿਤਾ ਸੀਗੇ ਹਰ ਰਾਏ ਜੀ। ਕਿਹਨਾਂ ਦੇ? ਹਰਕ੍ਰਿਸ਼ਨ ਜੀ ਦੇ ਪਿਤਾ ਜੀ ਕੌਣ ਸਨ? ਹਰ ਰਾਏ ਜੀ। ਔਰ ਹਰ ਰਾਏ ਜੀ ਦੇ ਪਿਤਾ ਜੀ ਸਨ ਬਾਬਾ ਗੁਰਦਿੱਤਾ ਜੀ, ਔਰ ਬਾਬਾ ਗੁਰਦਿੱਤਾ ਜੀ ਦੇ ਪਿਤਾ ਜੀ ਸਨ ਹਰਗੋਬਿੰਦ, ਔਰ ਹਰਗੋਬਿੰਦ ਦੇ ਭਰਾ ਸਨ ਗੁਰੂ ਤੇਗ ਬਹਾਦਰ ਜੀ। ਯਾਨੀ ਕਿ ਗੁਰੂ ਤੇਗ ਬਹਾਦਰ ਤੇ ਗੋਬਿੰਦ ਜਿਹੜੇ ਸੀ ਹਰਗੋਬਿੰਦ ਜੀ, ਠੀਕ ਹੈ, ਦੋਨੋਂ ਪਿਤਾ ਸਨ। ਔਰ ਇਹਨਾਂ ਦੇ ਯਾਨੀ ਕਿ ਹਰ ਗੁਰੂ ਗੋਬਿੰਦ ਛੇਵੇਂ ਪਾਤਸ਼ਾਹ ਦੇ ਜਿਹੜੇ ਸੀ ਪੁੱਤਰ ਸੀਗੇ ਕੌਣ ਕੌਣ? ਬਾਬਾ ਗੁਰਦਿੱਤਾ ਜੀ ਔਰ ਗੁਰੂ ਤੇਗ ਬਹਾਦਰ। ਜਦ ਕਿ ਉਹਨਾਂ ਦੇ ਪੰਜ ਪੁੱਤਰ ਸੀ, ਆਪਾਂ ਦੋ ਦੀ ਹੀ ਗੱਲ ਕਰਦੇ ਹਾਂ, ਠੀਕ ਹੈ। ਹਰਗੋਬਿੰਦ ਜੀ ਦੇ ਛੇਵੇਂ ਪਾਤਸ਼ਾਹ ਦੇ ਦੋ ਪੁੱਤਰ ਸਨ, ਓਕੇ। ਔਰ ਇਹਨਾਂ ਦੇ ਅੱਗੇ ਜਿਹੜੇ ਆ ਪੁੱਤਰ ਬਣਦੇ ਨੇ, ਤਾਂ ਗੁਰੂ ਤੇਗ ਬਹਾਦਰ ਜੀ ਉਸ ਟਾਈਮ ਨਹੀਂ ਬਣਦੇ ਆ। ਔਰ ਠੀਕ ਹੈ, ਅੱਗੇ ਗੁਰਦਿੱਤਾ ਜੀ ਦੇ ਪੁੱਤਰ ਬਣਦੇ ਆ ਕੌਣ? ਹਰ ਰਾਏ ਜੀ। ਔਰ ਹਰ ਰਾਏ ਜੀ ਦੇ ਅੱਗੇ ਪੁੱਤਰ ਬਣਦੇ ਆ ਕੌਣ? ਹਰਕ੍ਰਿਸ਼ਨ ਜੀ। ਯਾਨੀ ਕਿ ਹਰਕ੍ਰਿਸ਼ਨ ਔਰ ਹਰ ਰਾਏ ਜੀ ਦਾ ਜਿਹੜਾ ਵਾ, ਸੌਰੀ, ਹਰ ਗੋਬਿੰਦ ਜੀ ਦਾ ਔਰ ਹਰ ਰਾਏ ਜੀ ਦਾ ਦਾਦੇ ਪੋਤੇ ਦਾ ਰਿਸ਼ਤਾ ਹੈ, ਠੀਕ ਹੈ, ਦਾਦਾ ਤੇ ਪੋਤੇ ਦਾ, ਓਕੇ, ਦਾਦੇ ਤੇ ਪੋਤੇ ਦਾ। ਔਰ ਉਸ ਤੋਂ ਬਾਅਦ ਆ ਮਤਲਬ ਕਿ ਅੱਗੇ ਪਿਤਾ ਦਾ, ਉਸ ਤੋਂ ਅੱਗੇ ਪਿਤਾ ਦਾ। ਯਾਨੀ ਕਿ ਜੇਕਰ ਅਸੀਂ ਹਰਕ੍ਰਿਸ਼ਨ ਜੀ ਦੀ ਗੱਲ ਕਰੀਏ ਤਾਂ ਹਰਕ੍ਰਿਸ਼ਨ ਜੀ ਦੇ ਗੁਰੂ ਤੇਗ ਬਹਾਦਰ ਜੀ ਜਿਹੜੇ ਸੀ ਦਾਦਾ ਲੱਗਦੇ, ਕਿਉਂਕਿ ਉਹਨਾਂ ਦੇ ਦਾਦਾ ਜੀ ਦੇ ਭਰਾ ਸਨ, ਓਕੇ। ਤੇ ਇਸ ਕਰਕੇ ਉਹ ਵੀ ਜਿਹੜੇ ਦਾਦੇ ਤੇ ਇਸੇ ਕਰਕੇ ਉਹਨਾਂ ਨੇ ਕਿਹਾ ਦਾਦਾ ਯਾਨੀ ਕਿ ਬਾਬਾ ਬਕਾਲਾ। ਬਕਾਲਾ ਤਾਂ ਉਸ ਜਗ੍ਹਾ ਦਾ ਸੀ, ਬਾਬਾ ਮਤਲਬ ਕਿ ਜੋ ਮੇਰਾ ਬਾਬਾ ਹੈ, ਜੋ ਮੇਰਾ ਦਾਦਾ ਹੈ, ਉਹ ਉਸ ਜਗ੍ਹਾ ਤੇ ਰਹਿੰਦੇ ਹਨ, ਓਕੇ। ਤੇ ਇਸ ਕਰਕੇ ਜਿਹੜਾ ਸੀ ਉਹਨਾਂ ਨੇ ਇਸ਼ਾਰਾ ਕਰ ਦਿੱਤਾ ਸੀਗਾ ਕਿ ਜਿਹੜਾ ਹੈ ਉੱਥੇ ਜਿਹੜਾ ਵਾ ਸਿੱਖ ਧਰਮ ਦੇ ਨੌਵੇਂ ਗੁਰੂ ਸਾਹਿਬਾਨ ਜਿਹੜੇ ਆ ਉਹ ਤੁਹਾਨੂੰ ਮਿਲਣਗੇ, ਓਕੇ। ਨੈਕਸਟ ਜਿਹੜਾ ਹੈ ਤਾਂ ਗੁਰਦੁਆਰਾ ਬਾਬਾ ਬੁੱਢਾ ਜੀ। ਤਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿਹੜਾ ਇਹ ਸਥਿਤ ਹੈ, ਓਕੇ। ਕਿੱਥੇ ਸਥਿਤ ਹੈ? ਤਰਨਤਾਰਨ ਦੇ ਵਿੱਚ ਇਹ ਜਿਹੜਾ ਗੁਰਦੁਆਰਾ ਸਥਿਤ ਹੈ। ਕਿਹੜਾ? ਗੁਰਦੁਆਰਾ ਬਾਬਾ ਬੁੱਢਾ ਜੀ। ਔਰ ਇਹਨਾਂ ਦਾ ਜਿਹੜਾ ਜੀਵਨ ਕਾਲ ਸੀ ਉਹ ਪਹਿਲੇ ਗੁਰੂ ਤੋਂ ਲੈ ਕੇ ਛੇਵੇਂ ਗੁਰੂ ਸਾਹਿਬਾਨ ਯਾਨੀ ਕਿ ਸ਼੍ਰੀ ਗੁਰੂ ਹਰ ਗੋਬਿੰਦ ਜੀ ਦੇ ਤੱਕ ਜਿਹੜਾ ਇਹਨਾਂ ਦਾ ਰਹਿੰਦਾ ਹੈ, ਓਕੇ। ਔਰ ਇਹ ਪਹਿਲੇ ਹੈੱਡ ਗ੍ਰੰਥੀ ਸਨ ਕਿਸ ਦੇ? ਸ਼੍ਰੀ ਹਰਿਮੰਦਰ ਸਾਹਿਬ ਦੇ, ਠੀਕ ਹੈ, ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਸੀਗੇ ਇਹ ਪਹਿਲੇ ਹੈੱਡ ਗ੍ਰੰਥੀ ਸਨ। ਕੌਣ? ਬਾਬਾ ਬੁੱਢਾ ਜੀ। ਉਸ ਤੋਂ ਅੱਗੇ ਨਨਕਾਣਾ, ਠੀਕ ਹੈ, ਨਾਨ ਨਨਕਾਣਾ ਸਾਹਿਬ। ਤਾਂ ਨਨਕਾਣਾ ਕਾਣਾ ਸਾਹਿਬ ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਪਿੰਡ ਮੰਗਵਾਲ ਵਿੱਚ ਜਿਹੜਾ ਇਹ ਸਥਿਤ ਹੈ। ਠੀਕ ਹੈ, ਕਿੱਥੇ ਹੈ ਸਥਿਤ? ਮੰਗਵਾਲ ਵਿੱਚ ਸਥਿਤ ਹੈ। ਔਰ ਇਹ ਗੁਰੂ ਘਰ ਗੁਰੂ ਨਾਨਕ ਦੇਵ ਅਤੇ ਗੁਰੂ ਹਰਗੋਬਿੰਦ ਸਿੰਘ ਜੀ ਦੇ ਜਿਹੜਾ ਵਾ ਨਾਲ ਸੰਬੰਧਿਤ ਹੈ। ਓਕੇ, ਤੇ ਇਹ ਜਿਹੜਾ ਉਹਨਾਂ ਨਾਲ ਸੰਬੰਧਿਤ ਹੈ, ਕਿਹਨਾਂ ਨਾਲ? ਗੁਰੂ ਨਾਨਕ ਦੇਵ ਜੀ ਨਾਲ ਔਰ ਗੁਰੂ ਹਰਗੋਬਿੰਦ ਜੀ ਦੇ ਨਾਲ। ਉਸ ਤੋਂ ਅੱਗੇ ਨੈਕਸਟ ਜਿਹੜਾ ਹੈ ਉਹ ਹੈ ਦੁੱਖ ਨਿਵਾਰਨ ਸਾਹਿਬ। ਤਾਂ ਨੈਕਸਟ ਸਾਡੇ ਕੋਲ ਕਿਹੜਾ ਗੁਰਦੁਆਰਾ ਸਾਹਿਬ ਆ ਜਾਂਦਾ? ਤੇ ਗੁਰਦੁਆਰਾ ਦੁੱਖ ਸ਼੍ਰੀ ਦੁੱਖ ਨਿਵਾਰਨ ਸਾਹਿਬ। ਤਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲਹਿਲ ਪਿੰਡ ਵਿੱਚ ਜਿਹੜਾ ਇਹ ਸਥਿਤ ਇੱਕ ਗੁਰਦੁਆਰਾ ਹੈ, ਜੋ ਕਿ ਅੱਜ ਕੱਲ੍ਹ ਕਿਸ ਜ਼ਿਲ੍ਹੇ ਦੇ ਵਿੱਚ ਹੈ? ਪਟਿਆਲਾ ਸ਼ਹਿਰ ਦਾ ਹਿੱਸਾ ਵਾ। ਕਿੱਥੋਂ ਦਾ ਹਿੱਸਾ ਵਾ? ਪਟਿਆਲਾ ਦਾ ਜਿਹੜਾ ਵਾ ਉਹ ਹਿੱਸਾ ਵਾ। ਔਰ ਇਹ ਜਿਹੜਾ ਗੁਰਦੁਆਰਾ ਹੈ, ਠੀਕ ਹੈ, ਇਹ ਗੁਰਦੁਆਰਾ ਸਿੱਖਾਂ ਦੇ ਨੌਵੇਂ ਗੁਰੂ ਕੌਣ ਸਨ? ਸ਼੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਕੀ ਕਿਹਾ ਜਾਂਦਾ ਹੈ? ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ। ਇਹਨਾਂ ਦੀ ਯਾਦ ਦੇ ਵਿੱਚ ਜਿਹੜਾ ਇਹ ਬਣਵਾਇਆ ਗਿਆ। ਰਵਾਇਤ ਦੇ ਅਨੁਸਾਰ ਜੇਕਰ ਅਸੀਂ ਗੱਲ ਕਰੀਏ ਤਾਂ ਰਵਾਇਤ ਦੇ ਅਨੁਸਾਰ ਗੁਰੂ ਤੇਗ ਬਹਾਦਰ ਜੀ ਜਿਹੜੇ ਸੀ ਸੈਫਾਬਾਦ, ਜੋ ਹੁਣ ਕੀ ਆ ਬਹਾਦਰਗੜ੍ਹ ਹੈ, ਵਿਖੇ ਸਨ। ਔਰ ਜਦੋਂ ਲਹਿਲ ਪਿੰਡ ਦਾ ਜਿਹੜਾ ਸੀਗਾ ਇੱਕ ਵਿਅਕਤੀ ਉਹਨਾਂ ਕੋਲ ਆਇਆ ਅਤੇ ਜਿਹੜਾ ਹੈ ਉਸ ਉਸਨੇ ਜਿਹੜਾ ਸੀ ਗੁਰੂ ਸਾਹਿਬਾਨ ਨੂੰ ਬੇਨਤੀ ਕੀਤੀ ਕਿ ਉਹ ਲਹਿਲ ਪਿੰਡ ਵਿੱਚ ਜਿਹੜਾ ਹੈ ਸੰਗਤਾਂ ਨੂੰ ਸੰਗਤਾਂ ਨੂੰ ਕੀ ਕਰਨ, ਸੰਗਤਾਂ ਨੂੰ ਦਰਸ਼ਨ ਦੇਣ, ਤਾਂ ਜੋ ਉੱਥੋਂ ਦੇ ਲੋਕਾਂ ਦੇ ਕੀ ਆ ਬਿਮਾਰੀਆਂ ਜਿਹੜੀਆਂ ਉਹ ਠੀਕ ਹੋ ਜਾਣ। ਔਰ ਇੱਥੋਂ ਦੇ ਜਿਹੜੇ ਆ ਲੋਕਾਂ ਵਿੱਚ ਲੰਬੇ ਅਰਸੇ ਤੋਂ ਕਈ ਬਿਮਾਰੀਆਂ ਜਿਹੜੀਆਂ ਸੀਗੀਆਂ, ਕਈ ਬਿਮਾਰੀਆਂ ਤੋਂ ਇਹ ਲੋਕ ਜਿਹੜੇ ਸੀਗੇ ਉਹ ਪੀੜਤ ਸਨ। ਇਸ ਲਈ ਜਿਹੜਾ ਸੀਗਾ ਇੱਥੇ ਕੀ ਹੋਇਆ ਫਿਰ, ਜਿਹੜਾ ਸੀਗਾ ਇਸ ਪਿੰਡ ਦੇ ਲੋਕ ਸਨ, ਸੰਗਤਾਂ ਸਨ, ਉਹਨਾਂ ਨੇ ਗੁਰੂ ਜੀ ਨੂੰ ਜਿਹੜਾ ਦਰਸ਼ਨ ਲਈ ਬੁਲਾਇਆ। ਔਰ ਗੁਰੂ ਜੀ ਜਿਹੜੇ ਆ ਚੌਵੀ ਜਨਵਰੀ ਸਤਾਰਾਂ ਸੌ ਸੌਰੀ ਚੌਵੀ ਜਨਵਰੀ ਸੋਲਾਂ ਸੌ ਬਹੱਤਰ ਈਸਵੀ ਦੇ ਵਿੱਚ ਜਿਹੜਾ ਹੈ ਪੰਜਾਬ ਵਿੱਚ ਪਹੁੰਚੇ ਅਤੇ ਜਿਹੜਾ ਹੈ ਇੱਕ ਛੱਪੜ ਦੇ ਨੇੜੇ ਇੱਕ ਬੋਹੜ ਦੇ ਦਰਖਤ ਹੇਠਾਂ ਜਿਹੜੇ ਥੱਲੇ ਬੈਠ ਗਏ ਔਰ ਉੱਥੋਂ ਦੇ ਲੋਕਾਂ ਦੀ ਸੇਵਾ ਕੀਤੀ ਇਹਨਾਂ ਨੇ। ਇਸੇ ਲਈ ਜਿਹੜਾ ਇਸ ਗੁਰਦੁਆਰੇ ਨੂੰ ਕੀ ਕਿਹਾ ਜਾਂਦਾ ਹੈ? ਸ਼੍ਰੀ ਦੁੱਖ ਨਿਵਾਰਨ ਸਾਹਿਬ, ਯਾਨੀ ਕਿ ਦੁੱਖਾਂ ਜਿਹੜਾ ਸੀ ਲੋਕਾਂ ਦੇ ਦੁੱਖ ਨਿਵਾਰੇ ਕਿਹਨਾਂ ਨੇ? ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਜਿਹੜੇ ਆ। ਓਕੇ, ਨੈਕਸਟ ਜਿਹੜਾ ਹੈ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਤਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਖਾਲਸੇ ਦੀ ਜਨਮ ਭੂਮੀ ਆ ਔਰ ਜੋ ਕਿ ਪੰਜਾਬ ਦੇ ਅਨੰਦਪੁਰ ਸਾਹਿਬ ਵਿਖੇ ਸਥਿਤ ਹੈ। ਕੀ ਹੈ ਕਿ ਜੋ ਕੀ ਹੈ ਪੰਜਾਬ ਦੇ ਅਨੰਦਪੁਰ ਸਾਹਿਬ ਵਿਖੇ ਜਿਹੜੀ ਹੈ ਕੀ ਹੈ ਸਥਿਤ ਹੈ ਇਹ ਭੂਮੀ ਕੇਸਗੜ੍ਹ ਸਾਹਿਬ। ਠੀਕ ਹੈ, ਔਰ ਅਨੰਦਪੁਰ ਸਾਹਿਬ ਇੱਥੇ ਕੀ ਗੁਰੂ ਜੀ ਨੇ ਕੀ ਕੀਤਾ ਸੀਗਾ? ਖਾਲਸਾ ਪੰਥ ਦੀ ਸਾਜਨਾ, ਠੀਕ ਹੈ। ਔਰ ਗੁਰੂ ਸਾਹਿਬਾਨ ਨੇ ਜਿਹੜਾ ਸੀਗਾ ਗੁਰੂ ਸਾਹਿਬ ਅਨੰਦਪੁਰ ਸਾਹਿਬ ਨੂੰ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਿਹੜਾ ਸੀਗਾ ਪਿੰਡ ਮਾਖੋਵਾਲ ਦੀ ਜ਼ਮੀਨ ਖਰੀਦ ਕੇ ਜਿਹੜਾ ਸੀਗਾ ਵਸਾਇਆ ਔਰ ਇਸ ਨੂੰ ਪਹਿਲਾਂ ਉਹਨਾਂ ਨੇ ਆਪਣੀ ਮਾਤਾ ਜੀ ਦੇ ਨਾਮ ਤੇ ਇਸ ਨਗਰ ਦਾ ਨਾਮ ਰੱਖਿਆ ਚੱਕ ਨਾਨਕੀ ਦਾ ਦਰਜਾ ਦਿੱਤਾ ਔਰ ਬਾਅਦ ਵਿੱਚ ਇਹ ਸਥਾਨ ਅਨੰਦਪੁਰ ਸਾਹਿਬ ਦੇ ਨਾਮ ਨਾਲ ਜਿਹੜਾ ਵਾ ਜਾਣਿਆ ਗਿਆ, ਠੀਕ ਹੈ, ਪ੍ਰਸਿੱਧ ਹੋਇਆ। ਔਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਪੰਜ ਸਾਲ ਦੀ ਉਮਰ ਦੇ ਵਿੱਚ ਜਾਂ ਛੇ ਸਾਲ ਦੀ ਉਮਰ ਦੇ ਵਿੱਚ ਜਿਹੜੇ ਇੱਥੇ ਪਟਨਾ ਪਟਨਾ ਤੋਂ ਅਨੰਦਪੁਰ ਆਉਂਦੇ ਆ ਔਰ ਇੱਥੇ ਹੀ ਇਹਨਾਂ ਨੇ ਆਪਣੀ ਸਿੱਖਿਆ ਔਰ ਆਪਣੇ ਪਿਤਾ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਿਹੜਾ ਸੀਗਾ ਹਿੰਦੂ ਧਰਮ ਦੀ ਰਾਖੀ ਲਈ ਜਿਹੜਾ ਸੀ ਸ਼ਹੀਦ ਹੋਣ ਲਈ ਦਿੱਲੀ ਨੂੰ ਭੇਜਿਆ ਸੀਗਾ। ਔਰ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਜਿਹੜਾ ਸੀਗਾ ਨੜਿਨਵੇਂ ਈਸਵੀ ਦੀ ਵਿਸਾਖ ਵਾਲੇ ਦਿਨ ਜਿਹੜਾ ਸੀ ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਸੀ ਪਹਿਲੀ ਵਾਰ ਖੰਡੇ ਬਾਟੇ ਦੀ ਜਿਹੜੀ ਸੀਗੀ ਖੰਡੇ ਬਾਟੇ ਦੀ ਅੰਮ੍ਰਿਤ ਤਿਆਰ ਕਰਕੇ ਖਾਲਸਾ ਦੀ ਸਾਜਨਾ ਜਿਹੜੀ ਆ ਕੀਤੀ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ। ਔਰ ਪੰਜਾ ਸਾਹਿਬ ਵਿੱਚੋਂ ਇਸ ਨੂੰ ਤਸਵੀਰਾਂ ਤਹਿਤ ਜਿਹੜਾ ਉਹ ਗਿਣਿਆ ਗਿਆ। ਔਰ ਸ਼੍ਰੀ ਕੇਸਗੜ੍ਹ ਸਾਹਿਬ, ਠੀਕ ਹੈ, ਸ਼੍ਰੀ ਕੀ ਹੈ ਕੇਸਗੜ੍ਹ ਸਾਹਿਬ ਵਿਖੇ ਜਿਹੜੇ ਸੁਸ਼ੋਭਿਤ ਇਤਿਹਾਸਿਕ ਸ਼ਾਸਤਰਾਂ ਵਾਲੇ ਕਮਰੇ ਦੇ ਦੋਵੇਂ ਪਾਸੇ ਜੋ ਚਾਂਦੀ ਦੇ ਪੁਰਾਣੇ ਦਰਵਾਜ਼ੇ ਜਿਨ੍ਹਾਂ ਦੀ ਚਾਂਦੀ ਕੀ ਹੈ ਖਰਾਬ ਹੋ ਚੁੱਕੀ ਹੈ, ਕਾਲੀ ਪੈ ਚੁੱਕੀ ਹੈ, ਔਰ ਇਹਨਾਂ ਦਰਵਾਜ਼ਿਆਂ ਨੂੰ ਬਦਲਣ ਲਈ ਜਿਹੜਾ ਵਾ ਬੀਬੀ ਭਗਵੰਤ ਕੌਰ ਸੁਪਤਨੀ ਰਘਬੀਰ ਸਿੰਘ ਦੇ ਪਰਿਵਾਰ ਸਰਦਾਰ ਇੰਦਰਜੀਤ ਸਿੰਘ ਅਤੇ ਬੀਬੀ ਧਾਮੀ ਵੱਲੋਂ ਜਿਹੜਾ ਜੀ ਨਵੀਂ ਦਿੱਲੀ ਵਾਲਿਆਂ ਵੱਲੋਂ ਜਿਹੜੇ ਵਾ ਇਹ ਸੇਵਾ ਕਰਵਾਈ ਗਈ, ਠੀਕ ਹੈ। ਬਾਕੀ ਇਹਦੇ ਵਿੱਚ ਇਹੀ ਆ। ਔਰ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਿਹੜਾ ਸੀ ਬਖਸ਼ਿਸ਼ ਖੰਡੇ ਬਾਟੇ ਦੀ ਪਹੁਲ ਛਕ ਕੇ ਗੁਰੂ ਵਾਲੇ ਬਣਨ, ਠੀਕ ਹੈ, ਬਣਨ ਬਾਣੀ ਅਤੇ ਬਾਣੇ ਦੇ ਧਾਰਨੀ ਹੋਣ। ਓਕੇ, ਤੇ ਇਹ ਸੀਗਾ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ, ਠੀਕ ਹੈ। ਤਾਂ ਅਗਲੇ ਜਿਹੜੇ ਗੁਰੂ ਜਿਹੜਾ ਹੈ ਸਾਡੇ ਕੋਲ ਗੁਰਦੁਆਰੇ ਕਿਹੜਾ ਹੈ? ਸ਼੍ਰੀ ਸ਼੍ਰੀ ਤਖਤ ਤਖਤ ਸ਼੍ਰੀ ਦਮਦਮਾ ਸਾਹਿਬ। ਦਮਦਮਾ ਸਾਹਿਬ, ਠੀਕ ਹੈ, ਜਾਂ ਫਿਰ ਇਹਨੂੰ ਤਲਵੰਡੀ ਸਾਬੋ, ਪਿੰਡ ਸਾਬੋ ਕੀ ਤਲਵੰਡੀ ਦੇ ਨੇੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੁਆਰਾ ਜਿਹੜਾ ਸੀਗਾ ਸਾਹਿਬ ਦਾ ਪ੍ਰਸਿੱਧ ਅਸਥਾਨ ਹੈ, ਠੀਕ ਹੈ। ਯਾਨੀ ਕਿ ਜੇਕਰ ਅਸੀਂ ਗੱਲ ਕਰੀਏ ਨਾ ਦਮਦਮਾ ਸਾਹਿਬ ਦੀ, ਤੇ ਇੱਥੇ ਜਿਹੜਾ ਵਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਸੀਗਾ ਲੜਾਈਆਂ ਲੜਨ ਤੋਂ ਬਾਅਦ, ਯਾਨੀ ਕਿ ਕਿਹੜੀ ਲੜਾਈ? ਖਿਦਰਾਣੇ ਦੀ ਲੜਾਈ ਜਿਹੜੀ ਸੀਗੀ ਗੁਰੂ ਗੋਬਿੰਦ ਸਿੰਘ ਜੀ ਦੀ ਆਖਰੀ ਲੜਾਈ ਸੀਗੀ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ, ਠੀਕ ਹੈ। ਔਰ ਇਸ ਲੜਾਈ ਦੇ ਵਿੱਚ ਜਿਹੜੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਆ ਵਿਜੇ ਰਹਿੰਦੇ ਆ ਔਰ ਉਸ ਤੋਂ ਬਾਅਦ ਆ ਜਿਹੜਾ ਸੀ ਇਹ ਤਲਵੰਡੀ ਸਾਬੋ ਚਲੇ ਗਏ ਔਰ ਤਲਵੰਡੀ ਸਾਬੋ ਜਾ ਕੇ ਇਹਨਾਂ ਨੇ ਜਿਹੜਾ ਸੀ ਦਮ ਲਿਆ, ਸਾਹ ਲਿਆ, ਸ਼ਾਂਤੀ ਦਾ ਜਿਹੜਾ ਵਾ ਸੁੱਖ ਦਾ ਸਾਹ ਇਹਨਾਂ ਨੂੰ ਆਉਂਦਾ ਹੈ।
ਠੀਕ ਹੈ, ਕਿਉਂਕਿ ਇਹਨਾਂ ਨੇ ਜਿਹੜਾ ਸੀ ਮਤਲਬ ਕਿ ਜੇਕਰ ਅਸੀਂ ਗੱਲ ਕਰੀਏ ਤਾਂ ਭੰਗਾਣੀ ਦਾ ਯੁੱਧ ਸੋਲਾਂ ਸੌ ਅਠਾਸੀ ਈਸਵੀ ਦੇ ਵਿੱਚ, ਠੀਕ ਹੈ, ਸੋਲਾਂ ਸੌ ਅਠਾਸੀ ਈਸਵੀ ਦੇ ਵਿੱਚ ਭੰਗਾਣੀ ਦਾ ਯੁੱਧ ਹੁੰਦਾ ਹੈ ਔਰ ਉਸ ਤੋਂ ਲੈ ਕੇ ਜਿਹੜਾ ਵਾ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਆਖਰੀ ਯੁੱਧ ਸੀਗਾ ਖਿਦਰਾਣੇ ਦਾ। ਇਹ ਤਾਂ ਗੁਰੂ ਸਾਹਿਬਾਨ ਨੇ ਜਿਹੜਾ ਸੀ ਬਹੁਤ ਸਾਰੀਆਂ ਲੜਾਈਆਂ ਲੜੀਆਂ, ਵਿਜੇ ਪ੍ਰਾਪਤ ਕੀਤੀ ਔਰ ਜਿਹੜਾ ਸੀਗਾ ਬਹੁਤ ਕੁਝ ਜਿਹੜਾ ਵਾ ਸਹਿਣ ਵੀ ਕੀਤਾ, ਬਰਦਾਸ਼ਤ ਵੀ ਕੀਤਾ, ਸਬਰ ਸੰਤੋਖ ਵੀ ਕੀਤਾ, ਪਰਿਵਾਰ ਵਾਰਿਆ ਗਿਆ ਇਹਨਾਂ ਦਾ, ਠੀਕ ਹੈ ਨਾ। ਔਰ ਇੱਥੇ ਆਣ ਕੇ ਗੁਰੂ ਜੀ ਨੇ ਦਮ ਲਿਆ ਸਾਬੋ ਕੀ ਤਲਵੰਡੀ, ਓਕੇ। ਔਰ ਇੱਥੇ ਜਿਹੜਾ ਸੀਗਾ ਉਸ ਤੋਂ ਬਾਅਦ ਉਸ ਤੋਂ ਬਾਅਦ ਕੀ ਹੈ ਕਿ ਜਿਹੜੇ ਸੀਗੇ ਮਾਤਾ ਸੁੰਦਰੀ ਜੀ, ਠੀਕ ਹੈ ਨਾ, ਮਤਲਬ ਕਿ ਕਿਹਾ ਜਾਂਦਾ ਇਸ ਨੂੰ ਕੀ ਕਿਹਾ ਜਾਂਦਾ, ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ। ਔਰ ਡੱਲੇ ਸਿੱਖ ਦਾ ਪ੍ਰੇਮ ਦੇਖ ਕੇ ਕਲਗੀਧਰ ਨੇ ਜਿਹੜਾ ਸੀ ਇੱਥੇ ਦੇ ਗਰੀਬ ਸਾਢੇ ਨੌ ਮਹੀਨੇ ਜਿਹੜਾ ਸੀ ਨਿਵਾਸ ਕੀਤਾ ਔਰ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ ਔਰ ਭਾਈ ਮਨੀ ਸਿੰਘ ਜੀ ਨੂੰ ਨਾਲ ਲੈ ਕੇ ਇਸ ਥਾਂ ਦਿੱਲੀ ਤੋਂ ਦਸਮ ਗੁਰੂ ਦੇ ਦਰਸ਼ਨ ਕਰਨ ਆਏ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਇਸੇ ਥਾਂ ਆਤਮਿਕ ਸ਼ਕਤੀ ਨਾਲ ਆਪਣੇ ਅਨੁਭਵ ਤੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਪਾਠ ਲਿਖਵਾਇਆ ਔਰ ਫਲਸਰੂਪ ਦੇ ਰਤਨ ਜਿਹੜਾ ਤਰਲੋਕ ਸਿੰਘ ਨੇ, ਰਾਮ ਸਿੰਘ ਨੇ ਜਿਹੜਾ ਸੀ ਇੱਥੇ ਹੀ ਜਿਹੜਾ ਦਸ਼ਮੇਸ਼ ਪਿਤਾ ਤੋਂ ਜਿਹੜਾ ਸੀ ਅੰਮ੍ਰਿਤ ਪਾਨ ਕੀਤਾ ਔਰ ਮਾਲਵੇ ਦੇ ਜੰਗਲਾਂ ਨੂੰ ਜਿਹੜਾ ਸੀਗਾ ਸਰਸਬਜ ਯਾਨੀ ਕਿ ਹਰਿਆ ਭਰਿਆ ਕਰਨ ਦੀਆਂ ਕਰਨ ਲਈ ਜਿਹੜਾ ਸੀ ਨਹਿਰਾਂ ਦਾ ਵੀ ਜਿਹੜਾ ਵਾ ਇਸ ਥਾਂ ਜਿਹੜਾ ਵਾ ਥਾਂ ਤੇ ਬਖਸ਼ਿਆ, ਠੀਕ ਹੈ, ਇਹ ਵੀ ਵਰ ਬਖਸ਼ਦੇ ਆ। ਔਰ ਇਸ ਦਰਬਾਰ ਦੀ ਸੇਵਾ, ਠੀਕ ਹੈ, ਸਿੱਖ ਸੇਵਾ ਪੰਥ ਨੇ ਬਾਬਾ ਦੀਪ ਸਿੰਘ ਜੀ ਸ਼ਹੀਦ, ਠੀਕ ਹੈ, ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਸੁਪਰਦ ਕੀਤੀ ਹੈ ਸੀ, ਜੋ ਹੁਣ ਇਸ ਦੀ ਅੰਸ਼ ਦੇ ਰਹੀ ਜਿਹੜੇ ਆ ਰਹੀਸ ਸ਼ਾਹਗਾਦਪੁਰ ਦੇ ਹੱਥ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਸੀ ਆਪਣੇ ਮਤਾ ਨੰਬਰ ਬੱਤੀ ਦੁਆਰਾ ਮਾਲਵਾ ਦੇ ਸਭ ਤੋਂ ਵੱਡੇ ਜਿਹੜੇ ਆ ਗੁਰੂ ਧਾਮ ਵਾ ਜਿੱਥੇ ਕੀ ਆ ਸਿੱਖ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੰਬਾ ਸਮਾਂ ਜਿਹੜੇ ਆ ਰਹਿੰਦੇ ਆ ਔਰ ਅਠਾਰਾਂ ਨਵੰਬਰ ਉੱਨੀ ਸੌ ਛਿਆਹਠ ਈਸਵੀ ਨੂੰ ਸਿੱਖਾਂ ਦੇ ਪੰਜਵੇਂ ਤਖਤ ਦੇ ਰੂਪ ਵਿੱਚ ਜਿਹੜੇ ਆ ਇਸ ਨੂੰ ਮਾਨਤਾ ਜਿਹੜੀ ਆ ਉਹ ਪ੍ਰਾਪਤ ਹੋਈ ਹੈ ਉੱਨੀ ਸੌ ਛਿਆਹਠ ਈਸਵੀ ਦੇ ਵਿੱਚ। ਕਿਸ ਨੂੰ? ਤਖਤ ਸ਼੍ਰੀ ਦਮਦਮਾ ਸਾਹਿਬ ਨੂੰ ਪੰਜਵੇਂ ਨੰਬਰ ਦੇ ਇਹਨਾਂ ਨੂੰ ਜਿਹੜੀ ਆ ਇਹ ਮਾਨਤਾ ਪ੍ਰਾਪਤ ਹੋਈ ਆ। ਔਰ ਇਸ ਅਸਥਾਨ ਨੂੰ ਤਖਤ ਸ਼੍ਰੀ ਦੇ ਰੂਪ ਵਿੱਚ ਵੀ ਜਿਹੜਾ ਵਾ ਪ੍ਰਗਟ ਕਰਨ ਵਿੱਚ ਗਿਆਨੀ ਦਿੱਤ ਸਿੰਘ ਯਾਨੀ ਕਿ ਗਿਆਨੀ ਗੁਰਦਿੱਤ ਸਿੰਘ, ਪ੍ਰਿੰਸੀਪਲ ਸਤਬੀਰ ਸਿੰਘ ਔਰ ਗਿਆਨੀ ਬਲਵੰਤ ਸਿੰਘ ਕੋਠਾ ਗੁਰੂ ਆਦਿ ਜਿਹੜੇ ਆ ਵਿਸ਼ੇਸ਼ ਇਹਨਾਂ ਨੇ ਪ੍ਰਯੋਗ ਕੀਤਾ। ਓਕੇ, ਤੇ ਇਹਨਾਂ ਨੇ ਕੀ ਹੈ ਵਿਸ਼ੇਸ਼ ਪ੍ਰਯੋਗ ਕੀਤੇ। ਤਾਂ ਨੈਕਸਟ ਸਾਡੇ ਕੋਲ ਆ ਜਾਂਦਾ ਹੈ ਸ਼੍ਰੀ ਦਰਬਾਰ ਸਾਹਿਬ, ਸੱਚਖੰਡ ਸ਼੍ਰੀ ਦਰਬਾਰ ਸਾਹਿਬ। ਕਿੱਥੇ ਹੈ ਇਹ ਸਥਿਤ? ਤਾਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਜਾਂ ਸ਼੍ਰੀ ਦਰਬਾਰ ਸਾਹਿਬ ਜਾਂ ਹਰਮੰਦਰ ਸਾਹਿਬ ਵੀ ਇਸ ਨੂੰ ਕਹਿੰਦਾ ਹੈ। ਯਾਨੀ ਕਿ ਹਰੀ ਦਾ ਅਰਥ ਹੁੰਦਾ ਹੈ ਰੱਬ ਔਰ ਮੰਦਿਰ ਦਾ ਅਰਥ ਹੁੰਦਾ ਹੈ ਘਰ, ਹਰਿਮੰਦਰ, ਠੀਕ ਹੈ, ਜਿਸ ਤੋਂ ਕੀ ਅਰਥ ਬਣਿਆ ਰੱਬ ਦਾ ਘਰ। ਭਾਰਤ ਦੇ ਪੰਜਾਬ ਸੂਬੇ ਦੇ ਵਿੱਚ ਜਿਹੜਾ ਹੈ ਯਾਨੀ ਕਿ ਰਾਜ ਦੇ ਸ਼ਹਿਰ ਯਾਨੀ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਥਿਤ ਗੁਰਦੁਆਰਾ ਹੈ। ਕਿਹੜੇ ਕਿਹੜਾ ਗੁਰਦੁਆਰਾ? ਹਰਮੰਦਰ ਸਾਹਿਬ, ਜਿਸ ਨੂੰ ਕੀ ਆ ਗੋਲਡਨ ਟੈਂਪਲ ਵੀ ਕਿਹਾ ਜਾਂਦਾ ਹੈ, ਠੀਕ ਹੈ, ਅੰਮ੍ਰਿਤਸਰ। ਔਰ ਇਹ ਸਿੱਖਾਂ ਦਾ ਸਭ ਤੋਂ ਪਵਿੱਤਰ ਜਿਹੜਾ ਧਾਰਮਿਕ ਸਥਾਨ ਜਿਹੜਾ ਉਹ ਮੰਨਿਆ ਜਾਂਦਾ ਹੈ। ਔਰ ਇਹ ਗੁਰਦੁਆਰਾ ਚੌਥੇ ਪਾਤਸ਼ਾਹ ਸ਼੍ਰੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਜਿਹੜਾ ਸੀ ਇਸ ਜਿਹਦੇ ਦੁਆਰਾ ਜਿਹੜਾ ਸੀ ਪੰਦਰਾਂ ਸੌ ਸਤੱਤਰ ਈਸਵੀ ਦੇ ਵਿੱਚ ਬਣਵਾਏ ਗਿਆ। ਸਰੋਵਰ ਜਿਹੜੇ ਸੀ, ਦੋ ਸਰੋਵਰ ਬਣਵਾਏ ਸੀਗੇ। ਸਰੋਵਰ ਕਿਹੜੇ ਕਿਹੜੇ ਸੀ? ਸੰਤੋਖਸਰ ਤੇ ਅੰਮ੍ਰਿਤਸਰ ਦੇ ਦੁਆਲੇ ਜਿਹੜਾ ਸੀ ਬਣਵਾਇਆ ਗਿਆ ਸੀਗਾ। ਔਰ ਇਸ ਦੀ ਜਿਹੜੀ ਆ ਨੀਂਹ, ਮਤਲਬ ਕਿ ਇਹ ਸ਼ਹਿਰ ਵਸਾਇਆ ਗਿਆ ਸੀ ਅੰਮ੍ਰਿਤਸਰ ਕਦੋਂ? ਪੰਦਰਾਂ ਸੌ ਸਤੱਤਰ ਚ। ਜਦ ਕਿ ਹਰਮੰਦਰ ਸਾਹਿਬ ਦੀ ਨੀਂਹ ਕਦੋਂ ਰੱਖੀ ਗਈ ਹੈ? ਤੇ ਇਸ ਦੀ ਨੀਂਹ ਜਿਹੜੀ ਆ ਅਠਾਈ ਦਸੰਬਰ ਪੰਦਰਾਂ ਸੌ ਅਠਾਸੀ ਈਸਵੀ ਵਿੱਚ ਜਿਹੜੀ ਸੀ ਸਾਈਂ ਮੀਆਂ ਮੀਰ ਜੀ ਦੇ ਦੁਆਰਾ ਜਿਹੜਾ ਸੀ ਰਖਾਈ ਗਈ ਸੀ। ਔਰ ਇਸ ਦਾ ਨਿਰਮਾਣ ਕਿਸ ਕਿਹਨਾਂ ਨੇ ਕਰਵਾਇਆ ਸੀ? ਪੰਜਵੇਂ ਗੁਰੂ ਸਾਹਿਬਾਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ, ਠੀਕ ਹੈ। ਔਰ ਉਸ ਤੋਂ ਬਾਅਦ ਜਿਹੜਾ ਵਾ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਜਿਹੜਾ ਸੀਗਾ ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਨੇ ਜਿਹੜਾ ਸੀਗਾ ਇੱਥੇ ਆਦਿ ਗ੍ਰੰਥ ਦੇ ਜਿਹੜਾ ਵਾ ਦੇ ਇੱਕ ਜਿਹੜਾ ਸੀ ਖਰੜੇ ਦਾ ਪ੍ਰਕਾਸ਼ ਕੀਤਾ। ਇਸ ਸਥਾਨ ਨੂੰ ਜਿਹੜਾ ਵਾ ਅੱਠ ਸੱਠ ਤੀਰਥ ਵੀ ਜਿਹੜਾ ਵਾ ਉਹ ਕਿਹਾ ਜਾਂਦਾ ਹੈ। ਯਾਨੀ ਕਿ ਜੇਕਰ ਅਸੀਂ ਗੱਲ ਕਰੀਏ ਹਰਮੰਦਰ ਸਾਹਿਬ ਦੀ, ਤੇ ਇਸ ਦੀ ਜਿਹੜੀ ਆ ਹਰਮੰਦਰ ਸਾਹਿਬ ਦਾ ਇਹ ਬਣਵਾਇਆ ਕਿਹਨਾਂ ਦੁਆਰਾ ਗਿਆ? ਪੰਜਵੇਂ ਗੁਰੂ ਸਾਹਿਬਾਨ ਗੁਰੂ ਅਰਜਨ ਦੇਵ ਜੀ ਦੁਆਰਾ। ਔਰ ਉਹਨਾਂ ਨੇ ਹੀ ਜਿਹੜਾ ਸੀਗਾ ਕਿਹਨਾਂ ਦੇ ਕੋਲ ਇਸ ਦਾ ਨੀਂਹ ਪੱਥਰ ਰਖਾਇਆ? ਸਾਈਂ ਮੀਆਂ ਮੀਰ ਜੀ ਕੋਲੋਂ। ਕਦੋਂ? ਅਠਾਈ ਦਸੰਬਰ ਪੰਦਰਾਂ ਸੌ ਅਠਾਸੀ ਈਸਵੀ ਦੇ ਵਿੱਚ। ਓਕੇ, ਔਰ ਜਿਹੜਾ ਸੀਗਾ ਇਸ ਦੀ ਪਹਿਲੀ ਪੋਥੀ ਜਿਹੜੀ ਸੀਗੀ ਉਹ ਗੁਰੂ ਜਿਹੜਾ ਹਰਮੰਦਰ ਸਾਹਿਬ ਦੇ ਵਿੱਚ ਹੀ ਰੱਖੀ, ਔਰ ਬਾਬਾ ਬੁੱਢਾ ਜੀ ਨੂੰ ਪਹਿਲੇ ਹੈੱਡ ਗ੍ਰੰਥੀ ਜਿਹੜਾ ਸੀਗਾ ਉਹ ਬਣਾਇਆ ਗਿਆ। ਓਕੇ, ਠੀਕ ਹੈ। ਤਾਂ ਇਹ ਸਨ ਪੰਜਾਬ ਦੇ ਗੁਰਦੁਆਰੇ, ਠੀਕ ਹੈ, ਪੰਜਾਬ ਦੇ ਵਿੱਚ ਪ੍ਰਸਿੱਧ ਗੁਰਦੁਆਰੇ।